ਵਰਿੰਦਰ ਜੀ, ਮੈਨੂੰ ਗਿੱਦੜਬਾਹਾ 'ਚ ਕੋਈ ਨਹੀਂ ਜਾਣਦਾ ਸੀ। ਮੈਂ ਮੁਕਤਸਰ ਦਾ ਰਹਿਣ ਵਾਲਾ ਸੀ, ਮੇਰੀ ਵੋਟ ਵੀ ਮੁਕਤਸਰ ਆ, ਪਿੰਡ ਵੜਿੰਗ ਵੀ ਮੁਕਤਸਰ ਆ। ਲੰਬੀ ਬਾਦਲ ਸਾਹਿਬ ਕੋਲੇ ਸੀ, ਗਿੱਦੜਬਾਹਾ ਮਲੋਟ ਰਿਜ਼ਰਵ ਸੀ ਤੇ ਗਿੱਦੜਬਾਹਾ ਓਪਨ ਸੀ। ਮੈਂ ਕਿਹਾ ਚੱਲ ਯਾਰ, ਗਿੱਦੜਬਾਹਾ ਨੂੰ ਚੱਲਦੇ ਆਂ, ਇੱਥੇ ਆਪਦਾ ਝੋਲਾ ਬਣਾਈਏ, ਹਾਰਾਂਗੇ ਕੋਈ ਨਹੀਂ, ਪਰ ਆਪਦਾ ਝੋਲਾ ਤਾਂ ਬਣਾਈਏ, ਕਿਸੇ ਦਾ ਝੋਲਾ ਚੱਕਣ। ਮੈਂ ਕਾਰਡ ਬਣਾਇਆ, ਲੋਕ ਹੱਸਦੇ ਹੁੰਦੇ ਸੀ। ਮੈਂ ਉਸ ਕਾਰਡ ਤੇ, ਵਿਜ਼ਿਟਿੰਗ ਕਾਰਡ ਤੇ ਆਪਦੀ ਫੋਟੋ ਛਾਪੀ ਤੇ ਮੈਨੂੰ ਜਾਣਦਾ ਨਹੀਂ, ਪੰਜਾਬੀ ਚੋਂ ਕਾਰਡ ਬਣਾਇਆ ਤੇ ਮੈਂ ਘਰ ਘਰ ਜਾ ਕੇ ਉਹ ਕਾਰਡ ਦਿੰਦਾ ਸੀ ਐਵੇਂ। ਉਹ ਬੇਬੇ ਦੇ ਪੈਰੀਂ ਹੱਥ ਲਾਉਂਦਾ, "ਜੀ ਮੈਂ ਰਾਜਾ ਵੜਿੰਗ ਹਾਂ।" ਉਹ ਗੇਟ ਬੰਦ ਕਰ ਲੈਂਦਾ ਵੀ ਭਾਈ ਤੈਨੂੰ ਬੁਲਾਇਆ ਨਹੀਂ, ਤੂੰ ਕਿਹੜਾ ਕੋਈ। ਮੈਨੂੰ ਆਪਣੇ ਆਪ ਨੂੰ ਕਈ ਵਾਰੀ ਸ਼ਰਮ ਆਉਣੀ ਹੈ, ਯਾਰ ਕੀ ਬਣੂਗਾ। ਪਰ ਮੈਂ ਇੱਕ ਇੱਕ ਘਰ ਤੁਰ ਕੇ ਗਿੱਦੜਬਾਹਾ ਦੇ ਪਿੰਡ 'ਚ ਗਿਆ ਟਿਕਟ ਲੈਣ ਤੋਂ ਪਹਿਲਾਂ। ਮੈਂ ਗੁਰਦੁਆਰੇ ਦੇ ਭਾਈ ਸਾਹਿਬ ਨਾਲ ਕੰਟੈਕਟ ਰੱਖਦਾ ਹੁੰਦਾ ਸੀ ਵੀ ਮੈਨੂੰ ਕੋਈ ਜਾਣਦਾ ਨਹੀਂ, ਜਿੱਦੇ ਕੋਈ ਭੋਗ ਹੋਵੇ ਬਾਬਾ ਜੀ ਮੈਨੂੰ ਸੱਦ ਲਿਓ। ਮੈਂ ਪਿੰਡ ਦੇ ਚੌਕੀਦਾਰ ਨਾਲ ਕੰਟੈਕਟ ਰੱਖਦਾ ਸੀ, ਮੇਰਾ ਕੋਈ ਵਾਰਤਾਲਾਪ ਨਹੀਂ ਸੀ ਪਿੰਡ ਦਾ, ਕਿਉਂਕਿ ਮੈਂ ਉੱਥੇ ਕਿਹੜਾ ਪੈਦਾ ਹੋਇਆ ਗਿੱਦੜਬਾਹਾ 'ਚ। ਉਹਨਾਂ ਚੌਕੀਦਾਰ ਸਾਹਿਬਾਨਾਂ ਨੇ, ਉਹਨਾਂ ਗੁਰਦੁਆਰੇ ਦੇ ਭਾਈ ਸਾਹਿਬਾਨਾਂ ਨੇ, ਹੌਲੀ ਹੌਲੀ ਮੈਂ ਸਟੇਜ ਤੇ ਸਟੇਜ ਸਕੱਤਰ ਬਣਨ ਲੱਗ ਪਿਆ। ਸਟੇਜ ਸਕੱਤਰ ਤੋਂ ਫਿਰ ਹੌਲੀ ਹੌਲੀ ਮੈਂ ਸ਼ਰਧਾਂਜਲੀ ਦੇਣ ਲੱਗ ਪਿਆ। ਫਿਰ ਲੋਕ ਕਹਿੰਦੇ ਬੁਲਾਉਣ ਲੱਗ ਪਏ, ਇੰਨੇ ਨਾਲ ਜਾਣ ਪਛਾਣ। ਪਹਿਲਾਂ ਕੋਈ ਭੋਗ ਤੇ ਨਹੀਂ ਬੁਲਾਉਂਦਾ ਹੁੰਦਾ ਸੀ, ਮੈਂ ਬੈਠਾ ਰਹਿੰਦਾ ਸੀ। ਫਿਰ ਹੌਲੀ ਹੌਲੀ ਸਟੇਜ ਤੇ ਮੈਂ ਲੋਕਾਂ ਨੂੰ ਬੁਲਾਉਂਦਾ ਸੀ, ਹੁਣ ਢੀਂਡਸਾ ਸਾਹਿਬ ਜੀ ਸ਼ਰਧਾਂਜਲੀ ਦੇਣਗੇ। ਫਿਰ ਕਿਤੇ ਛੁਪਾ ਛੁਪਾ ਕਹਿੰਦਾ ਸੀ, "ਜੀ ਮੈਨੂੰ ਬੁਲਾ ਦਿਓ, ਅੱਜ ਮੈਂ ਸ਼ਰਧਾਂਜਲੀ ਇੱਕ ਵਾਰੀ ਦੇਖ ਤਾਂ ਲਓ।" ਇਹ ਰੈਲੀ ਤੇ ਤਾਂ ਬਣਾਉਣਾ ਕੀ ਹੈ ਕਿਸੇ ਨੇ? ਰੈਲੀ ਤੇ ਚੜ੍ਹਨ ਵੇਲੇ ਗੱਦੇ ਕੁਰਸੀਆਂ ਤੇ ਪਹਿਲਾਂ ਬੰਦੇ ਲੋਕ ਬਿਠਾ ਦਿੱਤੇ ਜਾਂਦੇ ਸੀ ਕਿ ਰਾਜਾ ਵੜਿੰਗ ਜੇ ਕੁਰਸੀ ਕਿਸੇ ਵੀ ਸਟੇਜ ਤੇ 25 ਕੁਰਸੀਆਂ ਤੇ ਜੇ ਬੈਠੂਗਾ, ਇਹਨੂੰ ਬਹਿਣ ਨਹੀਂ ਦੇਣਾ, ਇੱਥੇ ਬੰਦਾ ਬਹਾ ਦਿਓ। ਤੇ ਬੜੀ ਜੱਦੋ-ਜਹਿਦ ਕਰਕੇ ਸਟੇਜ ਤੇ ਚੜ੍ਹਨ ਦੀ ਲੜਾਈ ਹੁੰਦੀ ਸੀ, ਬੋਲਣ ਦੀ ਲੜਾਈ ਤਾਂ ਲੱਖ ਗੁਣਾ ਬਾਅਦ ਦੀ ਗੱਲ। ਇਹ ਸੱਚ ਪ੍ਰੈਕਟੀਕਲ ਗੱਲ ਦੱਸ ਰਹੇ। ਆਪਣੇ ਕੌਣੀ ਸਾਹਿਬ ਨੂੰ ਪੁੱਛ ਲਿਓ। ਪਰ ਮੈਨੂੰ ਉਹ ਕਹਿੰਦੇ ਸੀ, ਮੈਨੂੰ ਕੋਈ ਪੁੱਛਦਾ ਸੀ ਉਹ ਸੌਂਪ ਆਇਆ, ਮੈਂ ਕਿਹਾ ਜੇ ਇਹਨਾਂ ਨੂੰ ਕਿਸੇ ਨੂੰ ਵੀ ਮਿਲੀ ਮੈਂ ਕਰੂੰਗਾ। ਇੱਕ ਵਾਰੀ ਰਘਬੀਰ ਪ੍ਰਧਾਨ ਨੂੰ ਮੇਰੇ ਟਿਕਟ ਮੰਗਦੇ ਮੰਗਦੇ ਮਿਲ ਗਈ ਤੇ ਉਹਨੇ ਮੈਨੂੰ ਸੱਦਿਆ ਨਹੀਂ, ਬੁਲਾਇਆ ਨਹੀਂ। ਮੈਂ ਆਖਿਆ ਮੈਂ ਆ ਰਿਹਾ ਤੁਹਾਡੇ ਕਾਗਜ਼ ਭਰਾਉਣ, ਤੁਹਾਨੂੰ ਦੱਸ ਰਿਹਾ ਸਾਰੇ ਮੁੰਡਿਆਂ ਨੂੰ। ਉਹ ਖੁਸ਼ ਹੀ ਨਹੀਂ ਵੀ। ਮੈਂ ਲੈ ਕੇ ਆਪਦਾ ਲਾਂਗੜ ਪੁੰਗੜ 20, 25, 30 ਬੰਦੇ ਤੇ ਮੈਂ ਕਾਗਜ਼ ਭਰਾਉਣ ਜਾ ਵੜਿਆ। ਉਹਨੇ ਮੈਨੂੰ ਕੀ ਪੁੱਛਣਾ ਸੀ ਵੀ ਧੱਕੇ ਨਾਲ ਆਇਆ, ਇਹ ਤਾਂ ਆਪ ਮੰਗਦਾ ਸੀ। ਅਗਲੇ ਦਿਨ ਉਹ ਕਹਿੰਦਾ ਪਿੰਡਾਂ 'ਚ ਜਾਣਾ ਹੈ ਤੇ ਮੈਂ ਅੱਗੇ ਮਾਈਕ ਲੈ ਕੇ ਫੜ ਕੇ ਖੜਾ ਹੋ ਜਾਇਆ ਕਰਾਂ। ਉਹ ਮੇਰੇ ਕੰਨੀ ਏਦਾਂ ਵੇਖਿਆ ਕਰਦਾ ਵੀ ਇਹ, ਮੈਂ ਸਮਝ ਗਿਆ ਵੀ ਇਹ ਕਹਿੰਦਾ ਵੀ। ਫਿਰ ਉਹ ਉਹਨਾਂ ਦੇ ਜਿਹੜੇ ਆਲੇ ਦੁਆਲੇ ਬੰਦੇ ਸੀ, ਉਹ ਕਹਿੰਦੇ ਜੀ ਦੇਰ ਹੁੰਦੀ ਹੈ, ਤੁਸੀਂ ਵੀ ਐਂ ਨਾ ਕਰਿਆ ਕਰੋ, ਤੁਸੀਂ ਮਾਈਕ ਫੜ ਲੈਂਦੇ ਹੋ। ਉਹਨੂੰ ਇਹ ਸੀ ਵੀ ਇਹ ਚਰਚਾ ਚ ਜਦੋਂ ਅੱਗੇ ਪ੍ਰਚਾਰ, ਮੈਂ ਫਿਰ ਅਗਲੇ ਪਿੰਡ ਪਹਿਲਾਂ ਜਾਂਦਾ ਸੀ, ਜਦੋਂ ਉੱਥੋਂ ਰਘਬੀਰ ਪ੍ਰਧਾਨ ਉੱਤਰ ਲੱਗਦਾ ਸੀ, ਉਦੋਂ ਮੈਂ ਮਾਈਕ ਵਾਈਂਡ ਅਪ ਕਰ ਜਾਂਦਾ ਸੀ ਡਰਦਾ ਉਹਦੇ ਤੋਂ ਵੀ ਆਪਾਂ ਉਦੋਂ ਪਹਿਲਾਂ 15 ਮਿੰਟ ਬੋਲ ਪਏ। ਐਦਾਂ ਕੰਮ ਚਲਾਇਆ ਹੈ।